ਨਵੀਂ ਪੰਜਾਬੀ ਫਿਲਮ ਸਰਬਾਲਾ ਦੀ ਸਟਾਰ ਕਾਸਟ ਸਚਕਣ ਸ਼ਰੀ ਹਰਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚੀ ਤਾਂ ਦੱਸੇ ਇਸ ਮੌਕੇ ਤੇ ਇਸ ਫਿਲਮ ਦੇ ਕਲਾਕਾਰ ਜੀਪੀ ਗਰੇਵਾਲ ਐਮੀ ਵਿਰਕ ਸਰਗੁਣ ਮਹਿਤਾ ਅਤੇ ਨਿਮਰਤ ਖੈਰਾ ਅਤੇ ਗੁੱਗੂ ਗਿੱਲ ਵੱਲੋਂ ਗੁਰੂ ਮਹਾਰਾਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ थोड़ा थोड़े पिछले यार बोल सकते थोड़ा जाओ 재미,णिर जय filti, hoc aíro-garu hadi, BILLYHA ZAR, KARA, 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 KARA CARA ਹਾਂ ਜੀ ਅੱਜ ਛੱਡ ਦੀ ਗੱਲ ਆ ਜਾਓ ਸਭ ਵਧੀਆ ਪਹਿਲਾਂ ਮਾਰੀ ਤੁਹਾਡੀ ਜੀ ਹਰਮਿੰਦਰ ਸਾਹਿਬ ਰਤਨ ਮਤਤ ਤਾਂ ਵੈਸੇ ਹੀ ਟੇਕ ਰਹਾ ਹੋਂ ਨਹੀਂ ਆ ਜੀ ਹਮੇਸ਼ਾ ਉਹਦਾ ਹੀ ਮੱਥਾ ਟੇਕਣਾ ਆ ਥੈਂਕ ਯੂ ਬਹੁਤ ਸਾਰਾ ਥੈਂਕ ਯੂ ਤੁਹਾਡਾ ਬਹੁਤ-ਬਹੁਤ। ਸੋ ਦਰਸ਼ਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ। ਦਰਸ਼ਕਾਂ ਨੂੰ ਇਹ ਆ ਜੀ ਵੀ ਦੇਖਣਗੇ ਫਿਲਮ ਜਾ ਕੇ ਦੇਖੋ। ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਨੂੰ ਪਰਵਾਰਿਕ ਫਿਲਮ ਹੈ। ਸੋ ਜਿਹੜਾ ਤਨਜੀਤ ਭਾਈ ਦੀ ਫਿਲਮ ਜੀ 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 ਇਹ ਤੁਹਾਨੂੰ ਦੱਸ ਦਿੰਦਾ ਮੈਂ ਕੱਲ ਵੀ ਦੱਸਿਆ ਹੀ ਪ੍ਰੈਸ ਕਾਨਫਰੈਂਸ ਮੇਨ ਲਾਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ। ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਗਿੱਪੀ ਬਹੁਤ ਸਟਾਰ ਦਾ ਰਮੰਦਸਾ ਨਤਮਸਤਕ ਹੋਏ ਬਾਪੂ ਜੀ ਦਾ ਆਸ਼ੀਰਵਾਦ ਲੈ ਰਹੇ ਹੋ ਬਸ ਇਹ ਦੀ ਹਮੇਸ਼ਾ ਹੁੰਦੀ ਹੈ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹੈ ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਹੈ ਵਸੋ ਪਹਿਲਾਂ ਵੀ ਐਸੀ ਜਦੋਂ ਸ਼ੁਰੂਆਤ ਕੀਤੀ ਸੀ ਫਿਲਮ ਸੌਣ ਰਿਲੀਜ਼ ਹੋਣ ਲਈ ਆਸ਼ੀਰਵਾਦ ਲੈਣਾ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਸ ਵਿੱਚ ਕੀ ਆ ਕਰ ਰਹੇ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ ਕਿਸੇ ਨੂੰ ਉਹ ਦੱਸੋ ਇੱਕ ਨਹੀਂ ਨਹੀਂ ਕੁਛ ਨਹੀਂ ਹਰ ਵੇਰੀ ਪ੍ਰੋਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕਾਂ ਸਰਬੱਤ ਦਾ ਭਲਾ ਕਿਹੜਾ ਹੋਏਗਾ ਇਹਦੇ ਵਿੱਚ ਤੁਸੀਂ ਹੋਗੇ ਕਿ ਅਮੀ ਤੁਸੀਂ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਜੀ ਬੜੀ ਕਰਮ ਵਾਲੀ ਸਾਡੇ ਖਲੋਤਿਆਂ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਹੈ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ ਤੇ ਬਸ ਮਾਰੇ ਦੇ ਅਰਦਾਸ ਕਰਨ ਆਏ ਹਾਂ ਹਰ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹ ਉਹ ਅਰਦਾਸ ਕਰਕੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਕਿ 100 ਸ ਨੂੰ ਪਛੜਦੇ ਜਾਣਾ ਨਹੀਂ ਨਹੀਂ ਪਛੜਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਅਕਾਲਪੁਰਗ ਸਾਡੇ ਦੀ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਬਾਲਾ ਕੌਣ ਹੋਏਗਾ ਇਹ ਫਿਲਮ ਵੇਖੋ ਇਹ ਵੀ ਦੱਸ ਸੱਚਖੰਡ ਸ਼੍ਰੀ ਰਮੰਦਰ ਸਾਹਿਬ ਕਿ ਪਹੁੰਚੋ ਮਨ ਮੋਹਕਸ ਵੀ ਆਈ ਡਾ ਜੀ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ ਹੈ 18 ਤ੍ਰੀਗ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਂ ਹੈ ਮੇਰੇ ਨਾਲ ਗਿੱਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹਦਾ ਅਸਰ ਤੱਕੇ ਜੀ ਵਾਹਿਗੁਰੂ ਮੇਰ ਕਰੇ ਤੋ ਅਨੁਭਵ ਹੋ ਕੰਨੇ ਵੱਤ ਵੱਤ ਸਪੋਰਟ ਕਰੇ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਿਲਜੀਤ ਦਾ ਲਾਲੀਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਚੁੱਪਣ ਲਈ ਉੱਚਾ ਚੁੱਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਉਹਨਾਂ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਦੋ ਵੱਦ ਆਪਣੇ ਆਪਣੇ ਢੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ ਹਾਂਜੀ